ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਤੁਹਾਨੂੰ ਮੈਂ ਇੱਕ ਹੋਰ ਲੋਕ ਰੰਗ ਸੁਣਾਉਣੀ ਹਾਂ। ਇਹ ਲੋਕ ਰੰਗ ਨਹੀਂ ਹੈ, ਇਹ ਗੁਰੂ ਰੰਗ ਹੈ। ਜੇ ਕਿਸੇ ਨੂੰ ਗੁਰੂ ਦਾ ਰੰਗ ਚੜ੍ਹ ਜੇ ਤਾਂ ਫਿਰ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਹ ਹੈ ਇੱਕ ਗੁਰੂ ਦਾ ਇੱਕ ਸਿੱਖ ਨੂੰ ਰੰਗ ਚੜ੍ਹਿਆ ਹੋਇਆ। ਤੇ ਮੈਂ ਹੁਣ ਤੁਹਾਨੂੰ ਇਹ ਸਾਖੀ ਸੁਣਾ ਰਹੀ ਹਾਂ। ਕੋਈ ਬਾਤ ਸੁਣ ਲਓ, ਕੋਈ ਸਾਖੀ ਸੁਣ ਲਓ, ਕੋਈ ਕਹਾਣੀ ਸੁਣ ਲਓ, ਇਹਨੂੰ ਜਿਵੇਂ ਮਰਜ਼ੀ ਬੋਲ ਲਓ, ਪਰ ਹੈ ਸਾਖੀ। ਅਸੀਂ ਤਾਂ ਜਿਹੜੀ ਗੁਰੂ ਦੀ ਹੁੰਦੀ ਹੈ ਉਹ ਸਾਖੀ ਹੁੰਦੀ ਹੈ। ਤੇ ਮਨ ਕੀ ਬਾਤ ਤਾਂ ਮੋਦੀ ਕਹਿੰਦਾ ਹੈ ਵੀ ਮਨ ਕੀ ਬਾਤ, ਪਰ ਇਹ ਸਾਖੀਆਂ ਵੀ ਮਨ ਵਿੱਚ ਹੀ ਵਸਾਈਆਂ ਹੁੰਦੀਆਂ ਹਨ ਤੇ ਮਨ ਵਿੱਚ ਬਾਤਾਂ ਹੁੰਦੀਆਂ ਹਨ। ਜੇ ਕੋਈ ਸੁਣ ਕੇ ਮਨ 'ਚ ਵਸਾਉਂਦਾ ਹੈ ਤੇ ਇਹ ਇੱਕ ਮਨ ਦੀ ਬਾਤ ਬਣ ਜਾਂਦੀ ਹੈ। ਤੇ ਚਲੋ ਹੁਣ ਆਪਾਂ ਇੱਕ ਤੁਹਾਨੂੰ ਸਾਖੀ ਸੁਣਾਉਂਦੇ ਹਾਂ ਮਹਾਰਾਜ ਦੀ ਤੇ ਭਾਈ ਤਿਲਕੂ ਦੀ ਤੇ ਇੱਕ ਸਿੱਧ ਜੋਗੀ ਹੈ। ਇੱਕ ਵਾਰ ਦੀ ਗੱਲ ਹੈ ਤੇ ਇੱਕ ਪਿੰਡ ਵਿੱਚ ਇੱਕ ਸਿੱਖ ਭਾਈ ਤਿਲਕੂ ਨਾਂ ਦਾ ਰਹਿੰਦਾ ਸੀ ਤੇ ਉਸ ਪਿੰਡ ਵਿੱਚ ਥੋੜ੍ਹਾ ਸਮਾਂ ਬੀਤਿਆ ਤੇ ਇੱਕ ਸਿੱਧ ਜੋਗੀ ਆਇਆ। ਸਿੱਧ ਜੋਗੀ ਆਇਆ, ਉਹ ਬਹੁਤ ਚਲਾਕ ਚੁਸਤ ਸੀ ਤੇ ਉਹਨੇ ਵੇਖਿਆ ਵੀ ਕੋਈ ਮੈਨੂੰ ਢਾਹ ਨਾ ਲਾ ਲਵੇ, ਕਿਉਂਕਿ ਗੁਰੂਆਂ ਵੇਲੇ ਬਹੁਤ ਲੋਕ ਇਸ ਤਰ੍ਹਾਂ ਦੇ ਵੀ ਸੀ, ਪਰ ਗੁਰੂਆਂ ਨਾਲ ਆਪਣੇ ਬਹੁਤ ਲੋਕ ਮੱਥਾ ਲਾਉਂਦੇ ਸੀ, ਪਰ ਉਹ ਜੋਗੀ ਨੇ ਤਾਂ ਇੱਕ ਸਿੱਖ ਨਾਲ ਮੱਥਾ ਲਾ ਲਿਆ। ਸੁਣੋ, ਉਸ ਪਿੰਡ ਵਿੱਚ ਆਣ ਕੇ ਇੱਕ ਜੋਗੀ ਰਹਿੰਦਾ ਹੈ ਸਿੱਧ, ਤੇ ਉਹ ਆਪਦੇ ਚੇਲਿਆਂ ਨੂੰ ਕਹਿੰਦਾ ਹੈ ਵੀ ਜਾ ਕੇ ਪਿੰਡ ਵਿੱਚ ਵਾਜਾ ਦਿਓ ਵੀ ਸਾਡਾ ਜਿਹੜਾ ਜੋਗੀ ਹੈ, ਗੁਰੂ ਹੈ, ਉਹ ਕੁਛ ਨਹੀਂ ਖਾਂਦਾ ਤੇ ਜਿਹੜਾ ਉਹਦੇ 6 ਦਰਸ਼ਨ ਕਰ ਲੈਂਦਾ ਹੈ ਉਹਨੂੰ ਉਹ 3 ਮਹੀਨੇ ਦਾ ਸੁਰਗ ਦਿੰਦਾ ਹੈ ਤੇ ਤੁਸੀਂ ਆਓ ਤੇ ਸੁਰਗ ਲੈ ਲਓ। ਉਹ ਜਦੋਂ ਸਾਰੇ ਹੀ ਤੁਰੇ ਆਉਂਦੇ ਹਨ ਤੇ ਮੱਥਾ ਟੇਕ ਟੇਕ ਤੁਰੇ ਜਾਂਦੇ ਹਨ ਤੇ ਜੋਗੀ ਕਹਿੰਦਾ ਹੈ ਵੀ ਸਾਰਿਆਂ ਨੂੰ 3 ਮਹੀਨੇ ਦਾ, ਕਿਸੇ ਨੂੰ 5 ਮਹੀਨੇ ਦਾ, ਕਿਸੇ ਨੂੰ 6 ਮਹੀਨੇ ਦਾ, ਵੀ ਮੈਂ ਤੁਹਾਨੂੰ ਸੁਰਗ ਦਿੱਤਾ। ਪਰ ਚੋਰੀ ਉਹ ਰੋਟੀ ਖਾ ਲੈਂਦਾ ਸੀ, ਐਂ ਨਹੀਂ ਸੀ ਵੀ ਉਹ ਕੁਛ ਖਾਂਦਾ ਨਹੀਂ ਸੀ, ਉਹ ਤਾਂ ਇੱਕ ਉਹਨੇ ਝੂਠ ਬਣਾਇਆ ਹੋਇਆ ਸੀ। ਅੱਜ ਕੱਲ੍ਹ ਵੀ ਚੱਲਦਾ ਹੈ ਤੇ ਪਰ ਦੁਨੀਆ ਭੋਲੀ ਹੈ, ਉਹ ਐਵੇਂ ਮਗਰ ਲੱਗ ਜਾਂਦੀ ਹੈ। ਕੋਈ ਨਾ ਕੋਈ ਨੱਪ ਕੇ ਵੀ ਕੋਈ ਚੀਜ਼ ਕੱਢ ਲਈਏ ਤੇ ਦੁਨੀਆ ਉਸੇ ਦੇ ਮਗਰ ਹੀ ਲੱਗ ਜਾਂਦੀ ਹੈ ਵੀ ਪਤਾ ਨਹੀਂ ਇੱਥੇ ਕੀ ਮਿਲ ਜੂਗਾ, ਪਰ ਦੇਣਾ ਤਾਂ ਪਰਮਾਤਮਾ ਨੇ ਹੈ। ਤੇ ਉਹ ਜਦੋਂ 2-3 ਦਿਨ ਉੱਥੇ ਠਹਿਰੇ ਤਾਂ ਉਹਨੇ ਆਪਦੇ ਚੇਲਿਆਂ ਨੂੰ ਕਿਹਾ ਵੀ ਕੋਈ ਪਿੰਡ ਵਿੱਚ ਮੇਥੋਂ ਵਾਂਝਾ ਨਾ ਰਹਿ ਜੇ ਕਿ ਦਰਸ਼ਨ ਨਾ ਹੋਣ ਤੇ ਉਹਨੂੰ ਸੁਰਗ ਨਾ ਮਿਲੇ।
ਉਹ ਜੀ ਕਈ ਲੋਕ ਭੋਲੇ ਅੱਗੇ ਵੀ ਲੱਗ ਜਾਂਦੇ ਹਨ ਅਤੇ ਉਹ ਕਹਿਣ ਲੱਗੇ ਵੀ ਇੱਕ ਸਾਡੇ ਪਿੰਡ ਵਿੱਚ ਭਾਈ ਤਿਲਕੂ ਨਾਂ ਦਾ ਇੱਕ ਸਿੱਖ ਰਹਿੰਦਾ ਹੈ ਅਤੇ ਉਹ ਨਹੀਂ ਆਇਆ। ਜਿਹੜਾ ਜੋਗੀ ਸੀ, ਉਹ ਬਹੁਤ ਚਲਾਕ ਸੀ। ਉਹ ਕਹਿਣ ਲੱਗਾ ਵੀ ਹੋ ਸਕਦਾ ਹੈ ਵੀ ਉਹਦੇ ਵਿੱਚ ਕੋਈ ਤਾਕਤ ਹੋਏਗੀ ਜਿਹੜਾ ਉਹ ਆਇਆ ਨਹੀਂ, ਨਹੀਂ ਤਾਂ ਸਾਰੇ ਪਿੰਡ ਦੇ ਲੋਕ ਆ ਗਏ। ਮੇਰੀ ਆਵਾਜ਼ ਸੁਣ ਕੇ ਤਾਂ ਹਰ ਇੱਕ ਬੰਦਾ ਮੱਥਾ ਟੇਕਦਾ ਹੈ। ਉਹਨੇ ਆਪਦੇ ਚੇਲੇ ਚਾਚੜੇ ਭਾਈ ਤਿਲਕੂ ਕੋਲੇ ਭੇਜੇ ਅਤੇ ਉਹਨੂੰ ਕਹਿਣ ਲੱਗੇ ਵੀ ਸਾਡਾ ਗੁਰੂ ਕਹਿੰਦਾ ਹੈ ਵੀ ਉਹਨੂੰ ਮੈਂ ਸਾਲ ਦਾ ਸੁਰਗ ਦਿੰਦਾ ਹਾਂ ਅਤੇ ਤੂੰ ਮੇਰੇ ਦਰਸ਼ਨ ਕਰ ਲਾ। ਉਹ ਕਹਿੰਦਾ ਵੀ ਜਿਹੜਾ ਮੇਰੇ ਦਰਸ਼ਨ ਕਰੂਗਾ, ਉਹਨੂੰ ਮੈਂ ਸਾਲ ਦਾ ਸੁਰਗ ਦਿਆਂਗਾ। ਭਾਈ ਤਿਲਕੂ ਕਹਿਣ ਲੱਗੇ, ਬੈਠੇ ਭਗਤੀ 'ਚ ਲੀਨ ਨੇ ਅਤੇ ਉਹ ਕਹਿੰਦੇ ਹਨ, ਕਿਹਾ ਨਰਕ ਕਿਹਾ ਸੁਰਗ ਪਛਾਣੇ, ਭਗਤਾਂ ਨੇ ਦੋਵੇਂ ਤਿਆਗ ਤੇ। ਉਹਨੇ ਕਿਹਾ ਵੀ ਮੈਂ ਤਾਂ ਆਪਦੇ ਗੁਰੂ ਦੇ ਆਸਰੇ ਬੈਠਾ ਹਾਂ, ਭਾਵੇਂ ਉਹ ਨਰਕਾਂ 'ਚ ਲੈ ਜੇ, ਭਾਵੇਂ ਸੁਰਗਾਂ 'ਚ ਲੈ ਜੇ, ਜਿੱਥੇ ਮਰਜ਼ੀ ਰੱਖ ਲਏ, ਮੇਰਾ ਗੁਰੂ ਮੇਰੇ ਨਾਲ ਹੈ। ਉਹਨਾਂ ਨੇ ਆਣ ਕੇ ਕਹਿ ਤਾ ਵੀ ਉਹ ਤਾਂ ਆਹ ਗੱਲ ਕਹਿੰਦਾ ਹੈ। ਉਹ ਕਹਿੰਦਾ ਵੀ ਜੋਗੀ ਅੰਦਰੋਂ ਕੰਬਦਾ ਹੈ ਅਤੇ ਕਹਿੰਦਾ ਹੈ ਵੀ ਜ਼ਰੂਰ ਉਹਦੇ ਵਿੱਚ ਕੋਈ ਤਾਕਤ ਹੈ। ਦੂਜੀ ਵਾਰ ਫਿਰ ਕਿਹਾ, ਪਰ ਅੱਗੋਂ ਭਾਈ ਤਿਲਕੂ ਨੇ ਜਵਾਬ ਦਿੱਤਾ। ਤੀਜੀ ਵਾਰ ਕਿਹਾ, ਫਿਰ ਤਿਲਕੂ ਭਾਈ ਨੇ ਜਵਾਬ ਦਿੱਤਾ। ਚੌਥੀ ਵਾਰ ਹਨੇਰੀ ਝੱਖੜ ਅਤੇ ਮੀਂਹ ਗੜੇ ਉਹਨੇ ਦੈਂਤ ਚੜ੍ਹਾਤੇ ਵੀ ਜਾਓ, ਆਪੇ ਉਹਦੀ ਝੁੱਗੀ ਝੋਪੜੀ ਉੱਡ ਜੇਗੀ ਅਤੇ ਸਾਡੇ ਕੋਲ ਆਵੇਗਾ। ਜਦੋਂ ਹਨੇਰੀ ਮੀਂਹ ਆਉਂਦਾ ਹੈ ਅਤੇ ਭਾਈ ਤਿਲਕੂ ਉੱਥੇ ਬੈਠਾ ਮਹਾਰਾਜ ਦੀ ਬਾਣੀ ਦਾ ਸ਼ਬਦ ਪੜ੍ਹਦਾ ਹੈ, ਪਾਠ ਕਰਦਾ ਹੈ। ਬਿਲਾਵਲ ਮਹੱਲਾ ਪੰਜਵਾਂ। ਤੱਤੀ ਵਾਅ ਨ ਲੱਗੇ ਪਰਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਘਰ ਦੁਖ ਲਗੇ ਨ ਪਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਧਿਆਇ ਕੇ ਲਿਵ ਲਾਈ। ਰਹਾਉ। ਰਖ ਲਿਏ ਤਨ ਰਖਣਹਾਰ, ਸਭ ਵਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਮੇਰਾ ਸਤਿਗੁਰ ਰਖਵਾਲਾ ਹੋਇਆ। ਇਹ ਸ਼ਬਦ ਦਾ ਜਪ ਕਰਦਾ ਹੈ। ਪਰ ਜਿਹੜੀਆਂ ਉਹ ਚੀਜ਼ਾਂ ਨੇ, ਉਹਨਾਂ ਨੇ ਵੀ ਮੱਥਾ ਟੇਕਤਾ ਭਾਈ ਤਿਲਕੂ ਨੂੰ ਆਣ ਕੇ, ਅਤੇ ਮੀਂਹ ਹਨੇਰੀ ਵਰ ਗਿਆ ਅਤੇ ਉਹ ਸਾਰੀਆਂ ਆਣ ਕੇ ਇਕੱਠੀਆਂ ਹੋ ਕੇ ਥੱਕ ਟੁੱਟ ਕੇ ਬਹਿ ਗਈਆਂ। ਕਹਿਣ ਲੱਗੀਆਂ ਵੀ ਭਾਈ ਉਹਦੇ ਘਰ ਦੇ ਦੁਆਲੇ ਤਾਂ ਸਿੱਖ ਦੇ ਨਾ ਪਤਾ ਨਹੀਂ ਕਿਹੜੀ ਚੀਜ਼ ਦੀ ਵਾੜ ਹੋਈ ਹੈ, ਅਸੀਂ ਅੱਗੇ ਨਹੀਂ ਜਾ ਸਕਦੇ ਅਤੇ ਅਸੀਂ ਤਾਂ ਉਹਦਾ ਪੂਰਾ ਜ਼ੋਰ ਲਾ ਲਿਆ। ਭਾਈ ਤਿਲਕੂ ਦੇ ਘਰ ਨੂੰ ਕੋਈ ਨੁਕਸਾਨ ਨਹੀਂ ਹੋਇਆ। ਜਿਹੜਾ ਉਹ ਜੋਗੀ ਹੈ, ਉਹ ਡਰਦਾ ਹੈ ਅਤੇ ਆਪਦੇ ਜਿਹੜੇ ਚੇਲੇ ਹੈ ਨਾ, ਉਹਨਾਂ ਨੂੰ ਨਾਲ ਲੈ ਕੇ ਅਤੇ ਕਹਿੰਦਾ ਵੀ ਚਲੋ ਆਪਾਂ ਉਹਨੂੰ ਮਿਲਦੇ ਹਾਂ ਜਾ ਕੇ। ਜਦੋਂ ਉਹਦੇ ਕੋਲ ਜਾਂਦੇ ਹੈ ਭਾਈ ਤਿਲਕੂ ਕੋਲ ਸਿੱਧ ਜੋਗੀ ਅਤੇ ਉਹਦੇ ਚੇਲੇ, ਅਤੇ ਉਹਨੂੰ ਕਹਿੰਦੇ ਆ ਵੀ ਤੂੰ ਸਾਡੇ ਦਰਸ਼ਨ ਕਰ ਲਾ, ਤੈਨੂੰ 5 ਸਾਲ ਦਾ ਸੁਰਗ ਦਿੱਤਾ। ਉਹ ਕਹਿਣ ਲੱਗਾ ਵੀ ਮੈਨੂੰ ਨਾ, ਉਹਨੇ ਫਿਰ ਉਹ ਬਚਨ ਉਚਾਰਿਆ ਮਹਾਰਾਜ ਦਾ ਵੀ ਕਿਆ ਨਰਕ ਕਿਆ ਸੁਰਗ ਪਛਾਣੇ, ਭਗਤਾਂ ਨੇ ਦੋਵੇਂ ਤਿਆਗ ਤੇ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ।
ਮੇਰਾ ਗੁਰੂ ਮੇਰੇ ਨਾਲ ਹੈ, ਮੈਨੂੰ ਨਰਕ ਸੁਰਗ ਦੀ ਕੋਈ ਲੋੜ ਨਹੀਂ। ਉਹ ਕਹਿਣ ਲੱਗਾ, ਡਰ ਗਿਆ ਜੋਗੀ ਜੀ, ਇਹਦਾ ਗੁਰੂ ਖਰੇ ਕਿੱਡਾ ਕੁ ਤਗੜਾ ਹੋਵੇਗਾ ਵੀ ਜਿਹੜਾ ਇੱਕ ਸਿੱਖ ਹੀ ਉਹਦਾ ਸੜ ਤੋਂ ਨਹੀਂ ਸਾਂਭਿਆ ਗਿਆ। ਉਹ ਕਹਿੰਦਾ ਵੀ ਐਂ ਕਰ ਵੀ ਤੇਰਾ ਗੁਰੂ ਕਿੱਥੇ ਰਹਿੰਦਾ ਹੈ? ਉਹ ਕਹਿੰਦਾ ਵੀ ਮੇਰਾ ਗੁਰੂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਰਹਿੰਦਾ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜਿਹੜੇ ਪੰਜਵੇਂ ਤਖਤ ਦੇ ਮਾਲਕ ਹਨ। ਉਹ ਕਹਿੰਦਾ ਵੀ ਚੱਲ ਆਪਾਂ ਦੋਵੇਂ ਜਾਣੇ ਚੱਲੀਏ ਅਤੇ ਆਪਾਂ ਤੇਰੇ ਗੁਰੂ ਦੇ ਦਰਸ਼ਨ ਕਰਕੇ ਆਈਏ। ਸਿੱਧ ਜੋਗੀ ਨਾਲੇ ਡਰਦਾ ਹੈ ਅਤੇ ਨਾਲੇ ਇਹ ਵੀ ਚਲਾਕੀ ਖੇਡਦਾ ਹੈ ਵੀ ਵੇਖਾਂ ਤਾਂ ਸਹੀ। ਜਦੋਂ ਜਾਂਦੇ ਰਾਹ 'ਚ ਗੱਲਾਂ ਕਰਦੇ ਹਨ ਅਤੇ ਉਹ ਜੋਗੀ ਪੁੱਛਦਾ ਹੈ ਭਾਈ ਤਿਲਕੂ ਨੂੰ ਵੀ ਤੇਰੇ ਗੁਰੂ ਦਾ ਵੀ ਕਿੰਨੀ ਕੁ ਉਮਰ ਹੈ? ਉਹ ਕਹਿੰਦਾ ਵੀ ਮੇਰੇ ਗੁਰੂ ਦੀ ਉਮਰ ਆਰਜ਼ੂ 21-22 ਸਾਲ ਦੀ ਹੈ। ਉਦੋਂ ਪਾਤਸ਼ਾਹ ਭੱਲ ਜਵਾਨ ਸਨ। ਉਹ ਕਹਿੰਦਾ ਵੀ ਮੈਂ ਐਡਾ 100 ਸਾਲ 200 ਸਾਲ ਮੇਰੀ ਉਮਰ ਆ, ਮੈਂ ਐਡੀ ਨਿੱਕੀ ਜਿਹੀ ਉਮਰ ਦੇ ਗੁਰੂ ਨੂੰ ਜਾ ਕੇ ਮੱਥਾ ਟੇਕੂੰਗਾ। ਉਹ ਐਵੇਂ ਆਪਦੇ ਮਨ 'ਚ ਵਿਚਾਰ ਕਰਦਾ ਜਾਂਦਾ ਹੈ। ਜਦੋਂ ਉਹ ਜਾਂਦਾ ਹੈ ਅਤੇ ਅੱਗੇ ਗੁਰੂ ਸਾਹਿਬ ਵੀ ਜਾਨੀ ਜਾਣ ਸਨ ਅਤੇ ਉਹਨਾਂ ਪਾਤਸ਼ਾਹ ਨੇ ਵੀ ਆਪਣੇ ਸਿੰਘਾਂ ਨੂੰ ਕਿਹਾ ਵੀ ਤੁਸੀਂ ਐਂ ਕਰੋ ਵੀ ਇੱਕ ਤੰਬੂ ਲਾ ਦਿਓ, ਸਾਡਾ ਆਸਣ ਲਾ ਦਿਓ ਅਤੇ ਇੱਕ ਭਾਈ ਤਿਲਕੂ ਤੁਰਿਆ ਆਉਂਦਾ ਹੈ ਅਤੇ ਇੱਕ ਉਹਦੇ ਨਾਲ ਸ਼ੰਕਿਆਬਾਜੀ ਜੋਗੀ ਤੁਰਿਆ ਆਉਂਦਾ ਹੈ ਅਤੇ ਉਹ ਤੁਰੇ ਆਉਂਦੇ, ਉਹਨਾਂ ਦਾ ਵੱਖਰਾ ਤੰਬੂ ਲਾ ਦਿਓ, ਸਾਡੇ ਕੋਲ ਨਹੀਂ ਤੁਸੀਂ ਆਉਣ ਦੇਣਾ। ਉਹ ਕਹਿੰਦੇ ਠੀਕ ਆ। ਉਹਨਾਂ ਉਵੇਂ ਕੀਤਾ। ਜਦੋਂ ਘਰ ਟਾਈਮ ਹੋ ਗਿਆ ਅਤੇ ਭਾਈ ਤਿਲਕੂ ਅਤੇ ਜੋਗੀ ਦੋਵੇਂ ਚਲੇ ਗਏ ਅਤੇ ਮਹਾਰਾਜ ਅੰਦਰ ਕਨਾਤ 'ਚ ਬੈਠੇ ਆਵਾਜ਼ ਦਿੰਦੇ ਹਨ ਵੀ ਭਾਈ ਤਿਲਕੂ ਆਇਆ ਹੈ। ਉਹ ਕਹਿਣ ਲੱਗੇ, ਹਾਂ ਪਾਤਸ਼ਾਹ, ਤੁਹਾਡੇ ਘਰ ਦਾ ਗੋਲਾ ਆਇਆ ਹੈ। ਅਤੇ ਮਹਾਰਾਜ ਕਹਿੰਦੇ, ਇੱਕ ਸ਼ੰਕਿਆਬਾਜੀ ਜੋਗੀ ਵੀ ਨਾਲ ਤੁਹਾਡੇ ਆਇਆ? ਉਹ ਕਹਿੰਦੇ, ਹਾਂ ਪਾਤਸ਼ਾਹ, ਜੋਗੀ ਵੀ ਆਇਆ ਹੈ। ਉਹ ਕਹਿੰਦੇ, ਮਹਾਰਾਜ ਅੱਗੋਂ ਕਹਿੰਦੇ ਹੱਸ ਕੇ ਵੀ ਜੋਗੀ ਵੀ ਤੁਹਾਡੇ ਮੁੰਦਰੇ ਕੱਟੇ ਨੂੰ, ਕੰਨ ਕੱਟੇ ਨੂੰ ਕਿੰਨਾ ਕੁ ਚਿਰ ਹੋ ਗਿਆ? ਉਹ ਕਹਿਣ ਲੱਗਾ ਜੀ ਮਹਾਰਾਜ ਵੀ ਮੇਰੇ ਕੰਨ ਕੱਟੇ ਨੂੰ 100 ਸਾਲ ਹੋ ਗਿਆ ਹੈ। ਅਤੇ ਆਹ ਤੁਹਾਡੇ ਮੁੰਦਰਾ ਗਵਾਚੇ ਨੂੰ ਕਿੰਨਾ ਚਿਰ ਹੋ ਗਿਆ? ਉਹ ਕਹਿਣ ਲੱਗੇ, ਮਹਾਰਾਜ ਉਦੋਂ ਹੀ ਮੈਂ ਦਰਿਆ ਸਮੁੰਦਰ ਵਿੱਚ ਬੇੜੇ 'ਤੇ ਬੈਠਾ ਸੀ ਅਤੇ ਮੈਂ ਡਿੱਗ ਪਿਆ ਥੱਲੇ ਅਤੇ ਮਗਰਮੱਛ ਨੇ ਮੇਰਾ ਕੰਨ ਤੋੜ ਲਿਆ। ਉਹ ਜਿਹੜਾ ਜਹਾਜ਼ ਸੀ ਉਹ ਵਿੱਚ ਡੁੱਬ ਗਿਆ ਸੀ ਅਤੇ ਮੈਂ ਉੱਥੋਂ ਨਿਕਲ ਆਇਆ ਅਤੇ ਮਗਰਮੱਛ ਨੇ ਮੇਰਾ ਕੰਨ ਤੋੜ ਕੇ ਲੈ ਗਿਆ ਅਤੇ ਮੁੰਦਰਾ ਵੀ ਨਾਲ ਹੀ ਲੈ ਗਿਆ। ਮਹਾਰਾਜ ਨੇ ਕਨਾਤ ਬੀਧੀ, ਆਪਦਾ ਸੁੰਦਰ ਹੱਥ ਕੱਢਿਆ ਬਾਹਰ ਅਤੇ ਕਹਿਣ ਲੱਗੇ ਵੀ ਜੋਗੀ, ਆਹ ਮੁੰਦਰਾ ਤੇਰਾ ਹੀ ਹੈ। ਜੋਗੀ ਅੱਕੜਿਆ ਬੱਕੜਿਆ ਰਹਿ ਗਿਆ ਵੀ ਉਹ ਇੱਕ ਮੇਰਾ ਮੁੰਦਰਾ ਅਤੇ ਦੂਜਾ ਮੁੰਦਰਾ, ਉਹ ਤਾਂ ਇਹ ਤਾਂ ਦਾ ਵੀ 21-22 ਸਾਲ ਦਾ, ਇਹ ਤਾਂ 100 ਸਾਲ ਹੋ ਗਿਆ ਮੇਰੇ ਮੁੰਦਰੇ ਗਵਾਚੇ ਨੂੰ ਅਤੇ ਇਹ ਤਾਂ ਖਰੇ ਮੇਥੋਂ ਵੀ ਕਿੰਨਾ ਵੱਡਾ। ਉਹ ਭਾਈ ਤਿਲਕੂ ਨੂੰ ਕਹਿੰਦਾ ਵੀ ਤੂੰ ਤਾਂ ਕਹਿੰਦਾ ਸੀ 21-22 ਸਾਲ ਦਾ, ਇਹ ਤਾਂ ਪਤਾ ਨਹੀਂ ਕਿੰਨੀ ਉਮਰ ਦਾ, ਇਹਦੇ ਤਾਂ ਮੇਰੇ ਮੁੰਦਰੇ ਤਾਂ ਗਵਾਚੇ ਨੂੰ 100 ਸਾਲ ਹੋ ਗਿਆ ਕੰਨ ਦੇ ਨੂੰ।
ਭਾਈ ਤਿਲਕੂ ਕਹਿੰਦਾ ਏ ਵੀ ਜੋਗੀ, ਇਹ ਉਹ ਨਹੀਂ ਵੀ ਜਿਹੜਾ ਕੰਨਾਂ ਮਾਰੇ ਕੁਰਲ ਤੇ ਤੂੰ ਮੇਰਾ ਹੈ ਚੇਲਾ ਤੇ ਮੈਂ ਤੇਰਾ ਗੁਰਲ। ਉਹਨੇ ਹਾਂ ਉਹ ਚੀਜ਼ ਨਹੀਂ ਗੀ, ਇਹ ਤਾਂ ਗੁਰੂ ਆ। ਇਹ ਜਦੋਂ ਕੁਛ ਨਹੀਂ ਸੀ ਹੈਗਾ ਉਦੋਂ ਵੀ ਸੀ, ਹੁਣ ਵੀ ਆ ਤੇ ਅੱਗੇ ਵੀ ਆਪਣੇ ਨਾਲ ਹੈ। ਇਹ ਤਾਂ ਮੇਰਾ ਸਮਰੱਥ ਪਾਤਸ਼ਾਹ ਅਕਾਲ ਪੁਰਖ ਦਾ ਰੂਪ ਹੈ। ਤੇ ਮਹਾਰਾਜ ਹੱਸ ਪਏ। ਮਹਾਰਾਜ ਆਂਹਦੇ, ਚੰਗਾ ਫਿਰ ਜਲ ਪਾਣੀ ਛਕੋ। ਤੇ ਕਹਿੰਦੇ, ਜੋਗੀਆ, ਕਦੀ ਦੁਨੀਆ ਭੋਲੀ ਹੈ, ਇਹਨਾਂ ਨੂੰ ਮਗਰ ਨਹੀਂ ਲਾਈਦਾ। ਇਹਨਾਂ ਨੂੰ ਤਾਂ ਕੁਛ ਨੱਪ ਕੇ ਉੱਥੋਂ ਤੇ ਕੱਢ ਦੇਗਾ ਤੇ ਦੁਨੀਆ ਤਾਂ ਭੋਲੀ ਨੇ ਤੇਰੇ ਮਗਰ ਲੱਗ ਜਾਣਾ, ਪਰ ਇਹ ਲੇਖਾ ਕਿੱਥੇ ਦੇਵੇਂਗਾ ਜਾ ਕੇ? ਤੇ ਤੂੰ ਹੁਣ ਨਾ ਇਹਨੂੰ ਸੁਧਾਰ ਆਪਦੇ ਮਨ ਨੂੰ, ਤੇ ਠੱਗੀਆਂ ਠੋਰੀਆਂ ਤੂੰ ਬਹੁਤ ਕਰ ਲਈਆਂ, ਤੇ ਤੂੰ ਮੇਰੇ ਇੱਕ ਸਿੱਖ ਨੂੰ ਨਹੀਂ ਗਾ ਪਛਾਣ ਸਕਿਆ, ਤੇ ਸਾਨੂੰ ਤੂੰ ਕਿੱਥੋਂ ਪਛਾਣ ਲਏਗਾ? ਤੂੰ ਰਾਹ ਦੇ ਵਿੱਚ ਮਨ 'ਚ ਉਤਰਾਅ ਚੜ੍ਹਾਅ ਕਰਦਾ ਆਉਂਦਾ ਸੈਂ ਵੀ ਉਹ ਨਿੱਕੀ ਜਿਹੀ ਉਮਰ ਦਾ ਗੁਰੂ ਆ ਤੇ ਵੀ ਮੈਂ, ਉਹ ਕਹਿੰਦਾ ਹੈਂ ਵੀ ਮੇਰੀਆਂ ਗੱਲਾਂ ਦਾ ਇਹਨੂੰ ਕਿਵੇਂ ਪਤਾ ਲੱਗ ਗਿਆ? ਮਹਾਰਾਜ ਆਂਹਦੇ ਵੀ ਬਸ ਜੋਗੀਆ, ਇੱਥੇ ਹੀ ਸਭ ਕੁਛ ਠੀਕ ਆ, ਤੇ ਹੁਣ ਅੱਗੇ ਤੋਂ ਨਾ ਇਹੋ ਜਿਹੀ ਗਲਤੀ ਕਰੀਂ, ਦੁਨੀਆ ਨੂੰ ਭੋਲੀ ਨੂੰ ਨਾ ਠੱਗੀਂ, ਤੇ ਨਾ ਕਿਸੇ ਨੂੰ ਸੁਰਗ ਦੀ ਲੋੜ ਹੁੰਦੀ। ਉਹ ਤਾਂ ਅਕਾਲ ਪੁਰਖ ਦਾ ਲਿਖਿਆ ਲਿਖਾਇਆ ਹੀ ਆਉਂਦਾ ਸਭ ਕੁਛ। ਜੋ ਉਹਨੇ ਨਰਕ ਸੁਰਗ ਲਿਖਿਆ ਹੈ, ਉਹ ਗੁਰੂ ਤੋਂ ਬਗੈਰ ਕੁਛ ਵੀ ਨਹੀਂ। ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜ ਗਿਆ ਤੇ ਉਹ ਤਰ ਗਿਆ, ਤੇ ਇਹਨਾਂ ਠੱਗੀਆਂ ਦੇ ਵਿੱਚ ਕੁਛ ਨਹੀਂ ਹੈਗਾ। ਤੇ ਝੂਠ ਜਿਹੜਾ ਹੈ ਉਹ ਕਦੀ ਨਹੀਂ ਮਾਰੀਦਾ, ਝੂਠ ਦੀ ਉਮਰ ਛੋਟੀ ਹੁੰਦੀ ਹੈ। ਤੇ ਆਪਾਂ ਵੀ ਇਸ ਸਾਖੀ ਤੋਂ ਇਹੋ ਹੀ ਸੇਧ ਲੈਂਦੇ ਹਾਂ ਵੀ ਗੁਰੂ ਦਾ ਪੱਲਾ ਫੜੋ ਤੇ ਗੁਰੂ ਦੀ ਬਾਣੀ ਪੜ੍ਹੋ ਤੇ ਗੁਰੂ ਆਪਣੇ ਨਾਲ ਹੈ। ਤੇ ਹੋਰ ਜਿਹੜੇ ਦੁਨੀਆ 'ਤੇ ਝੂਠ ਹਨ, ਉਹਨਾਂ ਦਾ ਕਦੀ ਵੀ ਪੱਲਾ ਨਹੀਂ ਫੜਨਾ ਚਾਹੀਦਾ। ਤੇ ਕੱਲ੍ਹ ਨੂੰ ਆਪਾਂ ਹੋਰ ਸਾਖੀ ਲੈ ਕੇ ਹਾਜ਼ਰ ਹੋਵਾਂਗੇ। ਤੇ ਮੈਨੂੰ ਦਿਓ ਆਗਿਆ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ। ਤੇ ਜੇ ਕੋਈ ਮੈਥੋਂ ਬੋਲਦਿਆਂ ਭੁੱਲ ਹੋ ਗਈ ਤੇ ਮੈਨੂੰ ਮਾਫ਼ ਕਰਨਾ।